ਲੋ ਜੀ, ਕਿਵੇਂ ਹੋ? ਪਰੌਂਠੇ ਖਾਓਗੇ? ਮੈਂ ਬਣਾ ਰਹੀ ਸੀਗੀ, ਅਖੀਰਲੇ ਰਹਿ ਗਏ ਹੁਣ। ਹੁਣ ਇਹ ਦੱਸ ਦਿਓ ਕਿ ਤੁਸੀਂ ਨਾਲ ਨਾਲ ਇੱਥੇ ਬਣਾਉਣੇ ਆ, ਖਾਣੇ ਤਾਂ ਮੈਂ ਬਾਅਦ ਚ ਲੈ ਆਈ ਹਾਂ। ਇਹ ਧਿਆਨ ਵਾਲੀ ਜਿਹੜੀ ਹੈਗੀ ਆ ਆਹ ਚੀਜ਼, ਇਹਨੂੰ ਹਾਲੇ ਆਪਾਂ ਪਾਸੇ ਰੱਖ ਦਈਏ, ਇਹਨੂੰ ਦੁਬਾਰਾ ਲਾ ਲਾਂਗੇ ਆਪਾਂ। ਕੀ ਕਹਿੰਦੇ ਹੋ, ਹਨਾ? ਓਕੇ, ਆਓ ਜੀ, ਆਓ ਜੀ, ਜੀ ਆਇਆਂ ਨੂੰ। ਆਈ ਜਾਓ, ਆਈ ਜਾਓ, ਲੰਘਿਓ, ਲੰਘਿਓ, ਲੰਘਿਓ ਪਿਆਰਿਓ। ਮੈਂ ਜ਼ਰਾ ਇੱਧਰ ਦੇਖਾਂ, ਇੱਧਰ ਕੀ ਹਰਕਤ ਹੋ ਰਹੀ ਹੈ। ਬੀਬਾ ਲਾਰਸ ਜੀ, ਤੁਸੀਂ ਉਸ ਦਿਨ ਕਾਫੀ ਜ਼ਿਆਦਾ ਕਹਿ ਰਹੇ ਸੀ ਕਿ ਹੁਣੇ ਇਹਨੂੰ ਬੁੱਕ ਕਰ ਦਿਓ ਅਪਾਇੰਟਮੈਂਟ, ਹੁਣੇ ਬੁੱਕ ਕਰ ਦਿਓ। ਜਦੋਂ ਤੁਹਾਡੀ ਕੀਤੀ, ਤੁਸੀਂ ਕਨਫਰਮ ਹੀ ਨਹੀਂ ਕੀਤੀ। ਮੈਨੂੰ ਆਮ ਸੌਰੀ, ਮੈਂ ਜਦੋਂ ਤੱਕ ਹੁੰਦਾ ਨੀ ਨਾ, like I don't have the appointment, the prepayment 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 is must for the appointments, you know, because that's my assigned hour. ਤੇ ਉੱਦਾਂ ਵੀ like it's basically this twenty-four hours ਪਹਿਲਾਂ ਕਰਨਾ ਹੁੰਦਾ ਉਹਨੂੰ, ਉਹਦਾ ਸਾਰਾ ਕੁਝ ਤੁਹਾਡਾ ਕੀਤਾ ਨਹੀਂ ਸੀ ਹੋਇਆ, that's why I booked some somebody else. ਠੀਕ ਹੈ ਜੀ। So for future now you know, ਅਗਰ ਤੁਸੀਂ ਚਾਹੁੰਦੇ ਹੋ appointment, you know how much it, it costs you, because ਜਿਹੜੇ ਆਪਣੇ ਟਿਕਟੌਕ ਵਾਲੇ ਹੈਗੇ ਨੇ ਉਹਨਾਂ ਵਾਸਤੇ ਮੈਂ ਵੈਸੇ ਵੀ it's already on off, ਕਿਉਂਕਿ ਮੇਰਾ ਅਦਰਵਾਈਜ਼ ਮੇਰਾ ਜਿਹੜਾ ਵਨ ਆਵਰ ਹੈਗਾ ਆ ਸੈਸ਼ਨ ਦਾ, ਉਹ ਹੈਗਾ ਦੋ ਸੌ ਪੰਜਾਹ। ਤੇ ਮੈਨੂੰ ਪਤਾ ਆਪਣੇ ਬਹੁਤ ਸਾਰੇ ਜਿਹੜੇ ਇੰਡੀਅਨ ਹੈਗੇ ਨੇ ਜਿਨ੍ਹਾਂ ਦੇ ਕੋਲ ਨਹੀਂ ਹੋਊਗਾ ਬੈਨੀਫਿਟਸ, ਕਿਉਂਕਿ ਬੈਨੀਫਿਟਸ ਤੋਂ ਹੀ ਹੈਗਾ ਆ ਪੇਡ, ਤਾਂ ਉਹਨਾਂ ਨੂੰ ਫਿਰ ਮੈਂ ਉਹ ਦਿੱਤਾ ਹੁੰਦਾ ਆ ਡਿਸਕਾਊਂਟ, ਕੈਸ਼ ਡਿਸਕਾਊਂਟ, ਕਿਉਂਕਿ ਉਹਨਾਂ ਨੇ ਆਪਣੀ ਪਾਕਟ ਚੋਂ ਪੇ ਕਰਨਾ ਆ। ਸੋ ਪਿਆਰੇ, it's one hundred fifty, which is very very nominal.
ਤੇ ਜਿੰਨੇ ਵੀ ਕਦੇ ਵੀ ਅਪਾਇੰਟਮੈਂਟ ਬੁੱਕ ਕਰਨੀ ਹੈ, ਜਦੋਂ ਮੈਂ ਤੁਹਾਨੂੰ ਭੇਜਿਆ ਕਿ this is the amount, you ghost me once, I'm gonna ghost you forever then. Okay ਜੀ, ਕਿਉਂ? I don't think ਤੁਹਾਨੂੰ ਕਦੇ ਸੋਚਣਾ ਚਾਹੀਦਾ ਕਿ somebody should be kind of giving their counseling services for free, outright free. Like ਮੈਂ ਫ੍ਰੀ ਦਿੰਨੀ ਆ, ਮੇਰੀ ਚੈਰਿਟੀ ਦੇ ਵਿੱਚ ਆ। ਹੈਲੋ ਜੀ, ਪਰ ਉਹਦੇ ਵਿੱਚ ਵੀ ਤੁਹਾਨੂੰ ਵੇਟ ਲਿਸਟ ਹੁਣ ਜੁਆਇਨ ਕਰਨੀ ਪੈਣੀ because wait list ਬਹੁਤ ਲੰਬੀ ਹੈ ਰਾਈਟ now. Like ਇਸ ਸਾਲ ਮੈਂ ਕੋਸ਼ਿਸ਼ ਤਾਂ ਕਰਨੀ ਹੈ ਮੇਰੀ ਵੇਟ ਲਿਸਟ ਮੁੱਕ ਜਾਵੇ, ਕੋਸ਼ਿਸ਼ ਕਰੂੰਗੀ you know but yeah, it's, it's very long, so ਤੁਹਾਨੂੰ ਉਹਦੇ ਵਿੱਚ ਵੇਟ ਕਰਨੀ ਪੈਣੀ ਹੈ if you want free. ਠੀਕ ਹੈ ਜੀ, ਮੈਂ ਕਿਹਾ ਜ਼ਰਾ ਸਾਲ ਦਾ ਐਂਡ ਹੈਗਾ, ਤੁਹਾਨੂੰ ਦੱਸ ਹੀ ਦੇਵਾਂ ਸਾਰਿਆਂ ਨੂੰ ਵੀ ਤਾਂ ਕਿ if anybody wants to book an appointment, it's paid, it's not free. ਠੀਕ ਹੈ ਜੀ, ਸੋ ਮੇਰਾ ਟਾਈਮ ਪਲੀਜ਼ ਨਾ ਵੇਸਟ ਕਰਿਓ ਕਿ ਮੈਨੂੰ ਬੁੱਕ ਕਰ ਦਿਓ, ਮੈਨੂੰ ਬੁੱਕ ਕਰ ਦਿਓ, ਮੈਂ ਤੁਹਾਡੀ ਸਾਰਾ ਕੁਝ ਬੁੱਕ ਕਰਾਂ ਤਾਂ ਫਿਰ ਜਦੋਂ ਤੁਹਾਨੂੰ ਦੱਸਾਂ ਵੀ ਓਕੇ ਹੁਣ ਪੇਮੈਂਟ ਜੀ, ਤੁਸੀਂ ਗਾਇਬ ਹੋ ਜਾਓ। No, I don't appreciate that. You won't appreciate either if you're a small business owner, and especially you're a person like me ਜਿਹੜਾ ਇੰਨਾ ਜ਼ਿਆਦਾ ਕਮਿਊਨਿਟੀ ਵਰਕ ਵੀ ਕਰਦਾ ਆ, ਹੈ ਨਾ? ਲਾਈਕ ਮੇਰਾ ਇੱਕ ਇੱਕ ਮਿੰਟ ਪ੍ਰੈਸ਼ੀਅਸ ਹੈ। ਓਕੇ ਜੀ, so I hope you don't do this to anybody else. Anyone. Okay ਜੀ। Alrighty ਪਿਆਰਿਓ। ਜੀ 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 this is ਗੋਭੀ ਦੀ ਪਰੌਂਠੀ। ਮੈਂ ਤੁਹਾਨੂੰ ਉਦਣ ਤੁਸੀਂ ਮੇਰਾ ਅੱਧਾ ਪਾਰਟ ਦੇਖਿਆ ਸੀਗਾ ਮਿਕਸ ਬਣਾਉਣ ਤੱਕ ਦਾ। ਅੱਜ ਬੱਚਿਆਂ ਦੇ ਲਈ ਬਣਾਈਆਂ ਸੀਗੀਆਂ ਆਲੂ ਵਾਲੀਆਂ, ਤੇ ਮੈਨੂੰ ਸੀਗਾ ਮੈਂ ਕਿਹਾ ਚਲੋ ਗੋਭੀ ਵਾਲੀ ਬਣਾਉਣੇ ਆ, ਤੁਹਾਨੂੰ ਨਾਲ ਦੀ ਨਾਲ ਬਣਦੀ ਵੀ ਨਜ਼ਰ ਆ ਜੂ। ਮੈਂ ਟਾਈਮ ਦੇਖਿਆ ਸੀ ਨਾ ਇਹ ਕਿੰਨਾ ਟਾਈਮ ਆ, ਉਹਦੇ ਵਿੱਚ ਫੇਰ ਖਿਆਲ ਆਇਆ ਸੀ ਕਿ ਚਲੋ ਅੱਜ ਇਹ ਕਰਦੇ ਆ। So you guys can all see that too. ਸਤਿ ਸ਼੍ਰੀ ਅਕਾਲ ਜੀ। I hope ਤੁਹਾਨੂੰ ਨਜ਼ਰ ਆ ਰਹੀ ਹੈ, ਆ ਰਹੀ ਹੈ ਨਾ? ਦੇਖੋ ਹੈ ਨਾ ਕਿੰਨੀ ਮੋਟੀ ਸਾਰੀ। This is how I like my paranthi. Okay. <laughs> There you go. It is, it is very, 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 very yummy. ਮੇਰਾ ਤਾਂ ਬਸ ਜੇ ਵਸ ਚੱਲੇ ਨਾ ਤਾਂ ਮੈਂ ਇੱਥੋਂ ਕੱਢ ਕੇ ਇੱਕ ਭੇਜ ਦੇਵਾਂ, ਇੱਕ ਇੱਕ, not just ਇੱਕ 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 ਘੱਟੋ ਘੱਟ ਹਰ ਇੱਕ ਨੂੰ। ਔਰ ਤੁਸੀਂ ਵੀ ਅੱਜ ਆਲੂ ਦੇ ਪਰਾਂਠੇ ਖਾਣੇ ਆ। ਅਮੇਜ਼ਿੰਗ ਜੀ, amazing. That's very nice. That is very nice. ਫਿਰ ਤੇ ਵਧੀਆ ਗੱਲ ਹੈ, ਫਿਰ ਤਾਂ ਜੀ ਪਰੌਂਠਿਆਂ ਵਾਲਾ ਦਿਨ। ਇੱਧਰ ਨਾ ਬਰੈਂਪਟਨ ਇੱਕ ਰੈਸਟੋਰੈਂਟ ਆ, ਉਹਦਾ ਨਾਮ ਹੈਗਾ ਪਰੌਂਠਿਆਂ ਵਾਲੀ ਗਲੀ। ਆਪਾਂ ਰੱਖਦੇ ਹਾਂ ਇਕੱਤੀ ਦਸੰਬਰ ਨੂੰ ਪਰੌਂਠਿਆਂ ਵਾਲਾ ਦਿਨ, ਕਿ ਨਹੀਂ?
ਓਕੇ, ਖੜ ਜਾ ਵੀਰੇ। Okay, hold on. ਮੈਂ ਐਕਚੁਅਲੀ ਖਿਆਲ ਨਹੀਂ ਸੀ ਰਿਹਾ ਕਿ ਮੇਰਾ ਐਵੋਕਾਡੋ ਆਇਲ ਦੇ ਅੱਗੇ ਪਿਆ ਹੋਇਆ ਸੀਗਾ। ਟਰਾ, ਖੜ ਗਿਆ। ਤੁਸੀਂ ਨਹੀਂ ਬਣਾਉਣੇ, ਮੇਰੇ ਵਾਲੇ ਖਾਣੇ? ਆ ਜਾਓ ਫਿਰ, ਆ ਜਾਓ, ਆ ਜਾਓ। Lots of love, my dears, lots of love. Soon, soon. Alrighty. Yeah. ਮੇਰਾ ਖਿਆਲ ਹੈ ਸਾਡੀ ਜਿਹੜੀ ਪਹਿਲੀ ਹੈਗੀ ਹੈ ਨਾ ਆਪਣੀ ਪਹਿਲਾ ਕੈਂਪ ਜਾਂ ਪਹਿਲਾ ਇਵੈਂਟ, ਉਹ ਖਾਣ ਪੀਣ 'ਚ ਹੀ ਲੱਗਣਾ ਉਹਦਾ ਪੱਕਾ ਪੱਕਾ, which is good actually. You know, ਖਾਣ ਪੀਣ 'ਚ ਲੰਘਣਾ ਵਧੀਆ ਹੁੰਦਾ। Alrighty, so ਇੱਕ ਰੋਟੀ ਰੈਡੀ ਆ। ਆ ਹੁਣ ਹੋ ਗਈ ਦੂਜੀ ਵਾਲੀ ਰੈਡੀ। ਹੁਣ ਏਦਾਂ ਕੌਣ ਕੌਣ ਬਣਾਉਂਦਾ ਹੈਗਾ ਪਰੌਂਠੀਆਂ, ਮੈਨੂੰ ਇਹ ਦੱਸਿਓ। ਮੈਂ ਜਿਵੇਂ ਆ ਕਰਦੀ ਹੁੰਦੀ ਆ ਨਾ, ਐਵੇਂ ਐਵੇਂ ਕਰਕੇ ਹੈ। ਬਹੁਤੇ ਲੋਕ ਤਾਂ ਮੈਂ ਦੇਖਿਆ, ਉਹ ਸਾਰੇ ਕਹਿੰਦੇ ਹੁੰਦੇ ਆ, ਤੁਸੀਂ ਏਦਾਂ ਕਿਉਂ ਕਰਦੇ ਹੋ, ਸਿੱਧਾ ਪੇੜੇ ਨੂੰ ਉਹਦੇ ਵਿੱਚ ਥੱਲੇ ਕਿਉਂ ਰੱਖ ਦਿੰਦੇ ਇਹਦੇ ਨੀਚੇ? ਨੀਚੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਅੱਜ ਅਸੀਂ ਰੈਸਟੋਰੈਂਟ ਖੋਲਿਆ।
ਹਮ, ਮੈਂ ਤੂੰ ਸਬਜ਼ੀ ਬਣਾ ਲਈ, ਮੈਂ ਬਾਜ਼ਾਰ ਚੱਲੀ ਆ, ਰੋਟੀ ਪਾਣੀ ਬਣਾ ਲਈ ਹੈ।
ਬਿਲਕੁਲ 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 ਪਿਆਰੇ, ਬਿਲਕੁਲ ਬਿਲਕੁਲ। ਤੇ ਬੁੱਕ ਦੱਸੋ, ਕਿਵੇਂ ਚੱਲ ਰਹੀ ਤੁਹਾਡੀ?
ਠੀਕ ਹੈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਨਹੀਂ,
ਸ਼ੁਰੂਆਤ ਕਰ ਦਿੱਤੀ ਹੈ।
ਆਸਮ।
ਬੜਾ ਆਨੰਦ ਆ ਰਿਹਾ ਹੈ, ਬੜਾ ਵਧੀਆ ਲੱਗ ਰਿਹਾ ਆ ਬਈ ਪੁੱਛੋ ਨਾ ਕਿ ਕਿਵੇਂ ਐਕਸਪਲੇਨ ਕਰਾਂ।
ਮੈਨੂੰ ਤੁਹਾਡੀ ਆਵਾਜ਼ 'ਚ ਨਜ਼ਰ ਆ ਰਿਹਾ ਹੈ। ਸ਼ੁਕਰਾਨੇ ਪਿਆਰੇ, thank ਬਿਲਕੁਲ ਬਿਲਕੁਲ,
ਓਏ ਹੋਏ ਹੋਏ, ਕਿਆ ਬਾਤ ਹੈ। ਸੱਚੀ ਵਾਕਈ ਬਸ ਫਲਾਈ ਫਲਾਈ ਫਲਾਈ। ਬਹੁਤ ਅੱਛਾ ਲੱਗ ਰਿਹਾ, ਬੜਾ ਸਕੂਨ ਹੈ।
ਵੈਰੀ ਨਾਈਸ ਪਿਆਰੇ।
ਹਾਂ। ਤੇ ਆਪਣੇ ਇੰਡੀਆ ਕਿਵੇਂ ਜਾ ਸਕਦੀ ਹੈ? ਤੁਸੀਂ ਇੰਡੀਆ ਵਾਲੇ ਆਰਡਰ ਕਰ ਸਕਦੇ ਨੇ ਇੰਡੀਆ ਤੋਂ ਕਿ ਨਹੀਂ?
ਯਾ, ਇੰਡੀਆ ਤੋਂ ਵੀ ਆਰਡਰ ਕਰ ਸਕਦੇ ਆ, ਅਦਰਵਾਈਜ਼ ਇੱਥੋਂ ਹਾਲੇ ਤੱਕ ਜਿੰਨੇ ਇੰਡੀਆ ਇੰਡੀਆ ਦੇ ਵਾਸਤੇ ਕੀਤਾ ਹੈਗਾ ਆ, ਉਹਨਾਂ ਨੇ ਲਾਈਕ ਇੱਥੋਂ ਮੈਨੂੰ ਕਰਤਾ, ਉਹਨਾਂ ਨੇ ਮੈਨੂੰ ਦੱਸਤਾ, ਮੈਂ ਇੱਥੋਂ ਆਰਡਰ ਕਰਕੇ ਉਹਨਾਂ ਦਾ ਕਰਤਾ।
ਹਾਂਜੀ।
ਸੋ ਡਾਇਰੈਕਟ ਸ਼ਿਪਿੰਗ ਇੰਡੀਆ ਉਹਨਾਂ ਦੀ ਹੋਊਗੀ ਫਿਰ।
ਓਕੇ ਜੀ, ਜਾਣੀ ਕਿ ਇਹ ਕਰ ਸਕਦੇ ਆ ਮਤਲਬ। ਮੇਰੀ ਸਿਸਟਰ ਹੋਣੀ ਅੱਜ ਮੈਨੂੰ ਪੁੱਛ ਰਹੇ ਸੀਗੇ, ਮੈਂ ਕਿਹਾ ਵੀ ਮੈਨੂੰ ਪਤਾ ਨਹੀਂ ਇਸ ਬਾਰੇ ਵੀ ਇੰਡੀਆ ਮਿਲਦੀ ਹੈ ਕਿ ਜਾਂ ਕਿਵੇਂ ਆਰਡਰ ਹੋਣੀ ਹੈ ਜਾਂ ਕੀ ਹਿਸਾਬ ਹੈ।
ਯਾ, ਸੋ ਹਾਲੇ ਤੱਕ ਤੇ ਇੰਡੀਆ ਦਾ ਇਦਾਂ ਹੈਗਾ ਆ, then ultimately ਇਹ Amazon ਦੇ ਉੱਤੇ ਵੀ ਇੰਡੀਆ ਹੋਏਗੀ।
ਓਕੇ ਜੀ।
ਜੀ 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 ਜੀ। ਸੋ ਜਦੋਂ ਤੱਕ ਉੱਥੇ Amazon ਦੇ ਉੱਤੇ ਨਹੀਂ ਆਉਂਦੀ, ਉਦੋਂ ਤੱਕ ਆਪਾਂ ਜਿਸ ਤਰੀਕੇ ਨਾਲ ਇਹਨੂੰ ਆਰਡਰ ਕੀਤਾ ਸੀ ਕਿ ਤੁਸੀਂ ਮੈਨੂੰ ਦੱਸ ਦਿਓ, ਹੈਨਾ, ਐਡਰੈਸ ਆਪਣਾ ਭੇਜ ਦਿਓ ਮੈਨੂੰ ਤੇ ਮੈਂ ਤੁਹਾਨੂੰ ਦੱਸ ਦਾਂਗੀ, ਐਂਡ that's about it.
ਠੀਕ ਹਾਂਜੀ। ਯਾ ਯਾ ਓਕੇ, ਸਹੀ ਹੈ। ਕਾਹਦੇ ਵਾਲੇ ਪਰੌਂਠੇ ਬਣ ਰਹੇ ਨੇ ਅੱਜ?
ਗੋਭੀ ਵਾਲੇ।
ਵਾਹ ਚਾਚਾ, ਕਿਆ ਬਾਤ ਹੈ।
ਉਹ ਨੀ, ਉਹ ਜਦੋਂ ਵੀਡੀਓ ਚ ਜਦੋਂ ਵਧੀਆ ਹੋਵੇ ਕੁਝ ਕਹਿੰਦੇ ਵਾਓ ਚਾਚਾ ਵਾਓ, ਹਨਾ, ਉਹ ਮੈਂ ਹੁਣ ਤਾਂ ਗਿਆ ਇਸ ਹਿਸਾਬ ਨਾਲ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ।
ਤੁਸੀਂ ਸਿੰਗਲ ਨਹੀਂ ਬਣਾਉਂਦੇ, ਜਿੱਦਾਂ ਮਤਲਬ ਇੱਕ ਦੇ ਵਿੱਚ ਹੀ ਉਹ ਭਰ ਕੇ ਤੇ ਫਿਰ ਉਹਨੂੰ ਐ? ਨਹੀਂ।
ਉਹ ਤਾਂ ਆਲੂ ਵਾਲੇ ਬਣਾਉਣੇ ਹੁੰਦੇ ਓਦਾਂ।
ਨਹੀਂ, ਇਹ ਇਹ ਉਹ ਵੀ ਬਣ ਜਾਂਦੇ ਨੇ।
ਨਹੀਂ, ਫਿਰ ਇੰਨੀ ਸਟਫਿੰਗ ਨਹੀਂ ਨਾ ਹੁੰਦੀ ਜਿੰਨੀ ਮੈਂ ਕੀਤੀ ਆ।
ਨਹੀਂ, ਉਹਦੇ ਚ ਨਹੀਂ ਹੁੰਦੀ ਐਨੀ, ਬਸ ਥੋੜੀ ਹੁੰਦੀ ਹੈ।
ਯਾ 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 ਮੈਂ ਤਾਂ ਫਿਰ ਸਾਰੀ ਸਟਫਿੰਗ ਕਰਕੇ ਇਹਦੀ ਸਾਈਡਾਂ ਨੂੰ
ਓਕੇ। ਪਹਿਲਾ ਪਰਾਠਾ ਇਹ ਪਹਿਲਾ ਬਣਨ ਲੱਗਾ?
ਨਹੀਂ, ਦੂਜਾ ਆ।
ਅੱਛਾ, ਉਹ ਪਹਿਲਾ ਤਾਂ ਮੇਰੇ ਤੱਕ ਪਹੁੰਚਿਆ ਨਹੀਂ ਹਜੇ।
ਉਹ ਸਾਵੀ ਨੇ ਚੱਕ ਲਿਆ ਸੀ।
ਓਹੋ, ਦੇਖਿਓ ਭੁੱਖੇ ਬੈਠੇ ਹੈ ਨਾ।
ਜੀ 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 ਉਹ ਸਾਵੀ ਲੱਗਾ ਚੱਕਣ ਲੱਗਿਆ।
ਇਹਦਾ ਹੁਣ ਵਾਰੀ ਵਾਰੀ ਆਉਣਾ ਪੈਣਾ ਸਭ ਨੂੰ ਇੱਥੇ। ਠੀਕ ਹੈ ਜੀ, ਠੀਕ ਹੈ, ਨਹੀਂ ਵਧੀਆ, ਚਲੋ ਮੇਰਾ ਵੀ ਅੱਜ ਡਿਨਰ ਬਾਹਰ ਹੀ ਹੈ। ਤੇ ਹਾਂਜੀ, ਆਪ ਆਪਣੀ ਫਰੈਂਡ ਦੇ ਘਰੇ ਜਾਣਾ ਹੈ ਤੇ ਉਸ ਤੋਂ ਬਾਅਦ ਫਿਰ ਨਿਊ ਈਅਰ ਸੈਲੀਬ੍ਰੇਸ਼ਨ ਹੋਏਗਾ, ਇੱਥੇ ਚੱਲਣਗੇ ਕਰੈਕਰਸ।
Nice, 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 nice. Alrighty,
ਹਾਂਜੀ।
alrighty, very nice.
ਤੇ ਤੁਹਾਨੂੰ ਵੀ ਮੁਬਾਰਕਾਂ ਨਵੇਂ ਸਾਲ ਦੀਆਂ ਬਹੁਤ ਬਹੁਤ, ਚੜ੍ਹਦੀ ਕਲਾ ਚ ਰਹੋ।
ਪਿਆਰੇ ਸ਼ੁਕਰਾਨੇ। ਤੇ ਆਪਣਾ ਕੱਲ ਕੀ ਮੈਡੀਟੇਸ਼ਨ?
ਜੀ ਜਿਹੜੇ ਨਹੀਂ, ਮੈਂ ਕੱਲ ਵਾਲੀ ਦੇਖੀ ਨੀ ਕਿਉਂਕਿ ਘਰ ਆ ਕੇ ਮੇਰੀ ਤਬੀਅਤ ਇੰਨੀ ਕੁ ਖਰਾਬ ਸੀ ਕਿ ਪੁੱਛੋ ਨਾ, ਮੈਂ ਤੁਹਾਨੂੰ ਰਾਤ ਵੀ ਦੱਸਿਆ ਸੀਗਾ ਤੇ ਬਸ ਮੈਂ ਬੁੱਕ ਪੜ੍ਹੀ ਸੀ ਅੱਜ।
ਪਿਆਰੇ, ਇਦਾਂ ਦੇ ਮੌਕੇ ਤੇ ਨਾ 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 ਇਦਾਂ ਦੇ ਮੌਕੇ ਤੇ ਜਿਵੇਂ ਕੋਈ ਮੈਡੀਟੇਸ਼ਨ ਹੈਗੀ ਹੈ, ਪਲੇ ਕਰਕੇ ਸੌ ਜਾਓ।
ਹਾਂਜੀ। ਹਾਂਜੀ।
ਤੁਹਾਨੂੰ ਸੁੱਤੇ ਪਿਆ ਨੂੰ ਜਿਹੜੀ ਤੁਹਾਡੀ ਬਾਡੀ ਹੈਗੀ ਹੈ ਨਾ, ਉਹ ਆਪਣੇ ਆਪੇ ਕੰਮ ਕਰੀ ਜਾਊਗੀ।
ਓਕੇ ਜੀ। ਓਕੇ, ਠੀਕ ਹੈ ਜੀ।
ਲਾਈਕ ਤੁਸੀਂ ਬਾਡੀ
ਸਹੀ ਹੈ, ਚਲੋ ਇਹ ਵੀ ਇੱਕ ਨਵਾਂ ਰਸਤਾ ਦੱਸਤਾ।
ਯਾ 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 ਤੁਸੀਂ ਬਾਡੀ ਨੂੰ ਹੀਲਿੰਗ ਦੇ ਪਾਸੇ ਤੋਰ ਦੋਗੇ ਨਾ। ਓਕੇ, ਇਹ ਨਾ ਭੁੱਲਿਆ ਕਰੋ, ਸਬਕੌਂਸ਼ੀਅਸ ਜਿਹੜਾ ਸਾਡਾ ਹੈਗਾ ਆ, ਇਹਨੂੰ ਠੀਕ ਕਰ ਦਿੰਦਾ।
ਠੀਕ ਹੈ ਜੀ, ਨਹੀਂ ਸਹੀ ਹੈ ਫਿਰ ਤਾਂ, ਚਲੋ ਮੈਨੂੰ ਹੋਰ ਵੀ ਰਸਤਾ ਮਿਲਿਆ।
ਜੀ।
ਜਿੱਦਣ ਦੇ ਵੈਸੇ ਵੀ ਤੁਹਾਡੇ ਨਾਲ ਜੁੜੇ ਹੋਏ ਆ, ਦਵਾਈਆਂ ਤਾਂ ਮੈਂ ਛੱਡ ਹੀ ਦਿੱਤੀਆਂ ਨੇ ਸਿਰ ਦਰਦ ਵਾਲੀਆਂ ਵੀ, ਮੈਂ ਕਿਹਾ ਦਫਾ ਹੋ ਜਾਓ ਇੱਥੋਂ। ਸਹੀ ਗੱਲ ਆ, ਮੈਂ ਨਹੀਂ ਤਾਂ ਇੰਡੀਆ ਤੋਂ ਸਪੈਸ਼ਲ
ਤੇ ਵਧੀਆ ਨਾ, ਬੰਦ ਹੋਇਆ ਕੰਮ ਉਹ। ਇਹ ਜ਼ਰੂਰੀ ਸੀ ਬੰਦ ਹੋਣਾ।
ਕੁਛ ਨਹੀਂ ਹੈਗੀ।
ਜੀ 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 ਜੀ
ਮੈਂ ਘਰੇ ਦੱਸਿਆ, ਮੈਂ ਕਿਹਾ ਨਾ ਮੇਰੀ ਰਾਤ ਤਬੀਅਤ ਨਹੀਂ ਅੱਛੀ ਸੀ, ਕਹਿੰਦੇ ਸੀ ਗੋਲੀ ਖਾ ਲੈਣੀ ਸੀ, ਚਾਹ ਐਨ ਕੜੀ ਜਿਹੀ ਕਰਕੇ ਪੀਣੀ ਸੀ। ਮੈਂ ਕਿਹਾ ਹੈਲੋ, ਕਿਹੜੀ ਚਾਹ, ਕਿਹਦੀ ਗੱਲ ਕਰਦੇ ਤੁਸੀਂ? ਮੈਂ ਕਿਹਾ ਮੈਂ ਚਾਹ ਛੱਡਤੀ। ਕਹਿੰਦੇ ਉਹ ਜਿਹੜੀ ਆਪਾਂ ਦੁੱਧ ਵਾਲੀ ਚਾਹ ਪੀਂਦੇ। ਮੈਂ ਕਿਹਾ ਨਹੀਂ, ਮੇਰੇ ਕੋਲ ਹੋਰ ਹੈਗੇ ਆਪਸ਼ਨ, ਮੈਨੂੰ ਉਹ ਚੰਗੀ ਲੱਗਦੀ ਹੈ। ਤੇ ਰਾਤ ਐ ਸੀ ਕਿ ਹਾਂ ਵੀ ਪੀਵਾਂ ਕੁਛ, ਪਰ ਨਹੀਂ, ਫਿਰ ਆਪਣੇ ਆਪ ਨੂੰ ਜਿਹੜੀ ਚੀਜ਼ ਤੇ ਆਪਾਂ ਚੱਲ ਰਹੇ ਹਾਂ ਨਾ, ਫਿਰ ਉਹ ਕਿਉਂ ਵਿੱਚ ਲੈ ਕੇ ਆਣੀ ਆ ਪੁਰਾਣੀਆਂ ਚੀਜ਼ਾਂ ਨਾ।
ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ, ਬਹੁਤ।
ਜਾਂ ਸੋ ਤਾਂ ਕਰਕੇ ਫਿਰ ਮੈਂ ਜਿਹੜਾ ਤੁਸੀਂ ਕਿਹਾ ਸੀ ਜਿੰਜਰ ਵਾਲੀ ਚਾਹ ਤੇ ਕੈਮੋਮਿਲੀ ਜੋ ਵੀ, ਸੌਂਫ ਵਾਲਾ ਪਾਣੀ ਸਾਰਾ ਮਿਕਸ ਕਰਕੇ।
ਯੈਸ, ਯਾ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ।
ਰੀਜ਼ਨ ਆਪਾਂ ਬਾਡੀ ਨੂੰ ਠੀਕ ਹੋਣ ਦਾ, ਸਹੀ ਹੋਣ ਦੇ ਰਾਹ ਦੇਣੇ ਆ ਆਪਾਂ।
ਇਸ ਤਰ੍ਹਾਂ।
ਆਪਾਂ ਨੂੰ ਇਹ ਨਹੀਂ ਕਰਨਾ ਵੀ you know ਵਾਟ, ਭੁਲੇਖਾ ਜਿਹਾ ਪਾ ਦੇ ਸਾਨੂੰ, ਬਸ ਅਸੀਂ ਠੀਕ ਆ, ਹੈ ਨਾ, ਤੇ ਬਾਅਦ ਜਿੱਦਾਂ ਮਰਜ਼ੀ ਹੋ ਜੀ, ਹੈ ਨਾ।
ਹਾਂਜੀ ਹਾਂਜੀ। ਜੀ ਜੀ ਜੀ, ਬਿਲਕੁਲ ਬਿਲਕੁਲ।
ਭੁਲੇਖੇ ਨਹੀਂ ਆਪਾਂ ਹੁਣ ਪਾਉਣੇ।
ਤੇ ਤੁਹਾਡੇ ਕਿੰਨਾ ਟਾਈਮ ਹੋ ਗਿਆ, ਸਵਾ ਪੰਜ ਹੋ ਗਏ ਸ਼ਾਮ ਦੇ ਕਿ ਨਹੀਂ?
ਨਹੀਂ ਨਹੀਂ, ਤਾਂ ਸਵਾ ਦੋ ਹੋਏ।
ਸਵਾ ਇੱਕ ਮਿੰਟ, ਸੱਤ ਪੰਜ, ਸਾਢੇ ਪੰਜ, ਹਾਂ ਸਵਾ ਦੋ, ਸੌਰੀ। ਸਹੀ ਹੈ। ਫਿਰ ਕਿਹੋ ਜਿਹਾ ਪ੍ਰੋਗਰਾਮ ਨਵੇਂ ਸਾਲ ਦਾ?
ਨਵੇਂ ਸਾਲ ਦਾ ਪ੍ਰੋਗਰਾਮ ਨਹੀਂ, ਵੇਲਣਾ
ਇਹ ਇਹ ਕੀ ਹੈ ਘੋਟਣਾ? ਵੇਲਣੇ ਦੇ ਉਹ ਕਿੱਥੇ ਆ, ਫੜਨ ਵਾਲੇ ਕਿੱਥੇ ਨੇ ਉਹ ਹੈਂਡਲ ਜੇ?
ਆਹ ਇਹ ਵਾਲਾ ਇਦਾਂ ਦਾ ਵੇਲਣਾ।
ਆ ਓਕੇ, ਸਹੀ ਹੈ ਸਹੀ ਹੈ ਸਹੀ ਹੈ।
ਇਹ ਵੇਲਣਾ ਮੈਨੂੰ ਮਿਲਿਆ ਸੀ ਇੱਕ ਵਾਰੀ। ਮੈਂ ਮੇਰੇ ਖਿਆਲ ਚ ਮੇਰੀਆਂ ਜਿੰਨੀਆਂ ਹੈਗੀਆਂ ਨੇ, ਲਾਈਕ ਮੇਰੇ ਕਲੋਜ਼ ਸਾਰੇ ਜਣੇ, ਸਾਰੀਆਂ ਭੈਣਾਂ, ਉਹਨਾਂ ਸਾਰਿਆਂ ਦੇ ਵਾਸਤੇ ਮੈਂ ਇੱਕ ਇੱਕ ਖਰੀਦ ਕੇ you know ਯਾ ਯਾ ਇਹ ਸੋਹਣਾ ਬਹੁਤ ਸੀਗਾ।
ਹਾਂਜੀ। ਅੱਛਾ ਅੱਛਾ। ਵੇਲਣਾ ਠੀਕ ਹੈ ਜੀ।
You know, ਦੁਬਾਰਾ ਕਦੇ ਫੇਰ ਮਿਲਿਆ, ਫੇਰ ਆਪਾਂ ਫੇਰ ਹੀ ਕਰ ਲੈਣਾ, ਫਿਰ ਤੁਹਾਡੇ ਸਾਰਿਆਂ ਦੇ ਕੋਲ ਵੀ ਆ ਜਾਓ।
okay okay. ਸਹੀ ਹੈ ਸਹੀ ਹੈ। ਚੰਗੀ ਗੱਲ ਹੈ।
ਇਹ ਵੇਲਣਾ ਇਦਾਂ ਦਾ ਨਾ ਪੂਰੀ ਵਾਲਾ ਯਾ,
ਪੂੜੀਆਂ ਵਾਲਾ ਹਨਾ ਉਹ, ਹਾਂ ਇਹਦੇ ਨਾਲ ਪੂੜੀਆਂ ਬਣਦੀਆਂ ਨੇ।
ਨਹੀਂ, not just ਪੂਰੀਆਂ ਵਾਲਾ, ਇਹ ਵੇਲਣਾ ਇਦਾਂ ਦਾ ਆ, ਇਹਨੂੰ ਭਾਵੇਂ ਗੱਡੀ 'ਚ ਰੱਖ ਲਓ ਜੇ ਤੁਹਾਨੂੰ ਭੰਨਣਾ ਕਿਸੇ ਵੇਲੇ।
ਹਾਂ, ਯਾਨੀ ਕਿ ਉਹੀ ਐ ਬੇਸਬਾਲ ਵਾਲਾ ਹਿਸਾਬ ਆ ਵੀ ਚੱਕ ਕੇ ਫੜਕਾ ਦੋ ਜਿਹਨੂੰ ਮਰਜੀ।
ਆਹ ਇਦਾਂ ਇਦਾਂ ਫੜ ਕੇ ਭੁਆ ਕੇ ਛੱਡੋ you know?
ਠੀਕ ਹੈ ਜੀ, ਸਹੀ ਹੈ।
ਇਹ ਰੋਟੀਆਂ ਤਾਂ ਘੱਟ ਵੇਲਣਾ, ਰੋਟੀ ਵੇਲਣੇ ਨਾ
ਆਹੋ ਨਾ, ਟੂ ਇਨ ਵਨ ਆ ਨਾ, ਟੂ ਇਨ ਵਨ।
ਹੋਰ ਕੀ।
ਸਹੀ ਹੈ। ਠੀਕ ਹੈ ਠੀਕ ਹੈ। ਓਲਿਵ ਆਇਲ ਆ ਨਾ?
ਨਹੀਂ, ਇਹ ਐਵੋਕਾਡੋ ਆਇਲ।
ਓਕੇ ਜੀ। ਇਹ ਟੇਸਟ ਇਹਦਾ ਉਹਦੇ ਵਰਗਾ ਨਹੀਂ ਹੁੰਦਾ, ਲੀਵਨ ਵਰਗਾ ਕਿ ਨਹੀਂ?
ਕਿਹਦੇ ਵਰਗਾ?
ਓਲਿਵ ਆਇਲ ਵਰਗਾ।
ਅ ਯਾ, ਪ੍ਰੀਟੀ ਮੱਚ ਸਿਮਿਲਰ ਹੀ ਹੈ।
ਦੁੱਧ ਦਾ ਹੀ ਆ ਨਾ। ਹੂੰ।
ਤੇ ਇੰਨਾ ਨਾ ਓਲਿਵ ਆਇਲ ਨੂੰ ਆਪਾਂ ਗਰਮ ਨਹੀਂ ਨਾ ਕਰ ਸਕਦੇ।
ਠੀਕ ਹੈ ਜੀ।
ਉਹਦਾ ਟੈਂਪਰੇਚਰ ਜਿਹੜਾ ਹੈਗਾ, ਇੱਕ ਸਰਟਨ ਟੈਂਪਰੇਚਰ ਤੱਕ ਗਰਮ ਹੁੰਦਾ।
ਹਾਂ ਯਾ ਯਾ।
ਜਦੋਂ ਆਪਾਂ ਪਰੌਂਠੇ ਵਗੈਰਾ ਬਣਾਉਂਦੇ ਹੈ ਨਾ, ਉਹ ਤਾਂ ਬਹੁਤ ਜ਼ਿਆਦਾ ਵੀ ਹੋ ਜਾਂਦਾ ਹੈ ਟੈਂਪਰੇਚਰ ਹਾਈ।
ਹਾਂਜੀ ਹਾਂਜੀ। ਮੈਂ ਵੀ ਉਹੀ ਲਿਆਂਦਾ, ਉਹ ਦੂਸਰੇ ਸਾਰੇ ਛੱਡ ਦਿੱਤੇ, ਸਾਰਾ ਕੁਛ ਹੀ। ਹੁਣ ਵ- ਵਧੀਆ ਰਸਤੇ ਤੇ ਚੱਲਣਾ ਰਹੇ ਆ ਨਾ ਵੀ ਸਾਫ਼ ਸੁਥਰੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ।
Good, good.
ਕੁਛ ਨੀ, ਕੋਈ ਨੀ, ਚਾਰ ਯੂਰੋ ਵੱਧ ਲੱਗ ਜਾਣਗੇ ਬਟ ਐਟਲੀਸਟ ਚੰਗੇ ਤਾਂ ਰਵਾਂਗੇ।
ਬਿਲਕੁਲ ਬਿਲਕੁਲ, ਦੇਖੋ ਸਿਹਤ ਚੰਗੀ ਰਹਿਣੀ ਚਾਹੀਦੀ ਹੈ ਨਾ ਅਲਟੀਮੇਟਲੀ। ਨਹੀਂ ਤਾਂ ਉਹ ਜਿੰਨੀ ਤੁਸੀਂ ਕੋਈ ਚੀਜ਼ ਯੂਜ਼ ਕਰਕੇ ਸਿਹਤ ਖਰਾਬ ਕੀਤੀ, ਉਨੀ ਦਵਾਈਆਂ ਤਾਂ ਲੱਗ ਜਾਣੀ ਹੈ।
ਹਾਂਜੀ ਹਾਂਜੀ। ਬਿਲਕੁਲ।
ਹੈਨਾ, ਦਵਾਈਆਂ ਤੇ
ਤੇ ਆਪਾਂ ਜਿੱਦਾਂ ਮਤਲਬ ਜਿੱਦਾਂ ਮੇਰੀ ਨਾ ਡਿਊਟੀ, ਮੈਂ ਤੁਹਾਨੂੰ ਦੱਸਿਆ ਸੀ ਅੱਗੇ ਵੀ ਲਗਾਤਾਰ ਹੀ ਹੁੰਦੀ ਆ, ਬ੍ਰੇਕ ਨਹੀਂ ਮਿਲਦੀ। ਫਿਰ ਜਲਦੀ ਕਿਹੜਾ ਖਾਣਾ ਬਣ ਸਕਦਾ ਵੀ ਹਾਂ ਵੀ ਬੰਦਾ ਸਵੇਰੇ ਉੱਠੇ ਆਪਣਾ ਕੀ ਜਲਦੀ ਤਿਆਰ ਕਰੇ?
ਜਿਹੜੀ ਚੀਆ ਪੁਡਿੰਗ ਹੁੰਦੀ ਹੈ,
ਹਾਂਜੀ।
ਰਾਤੀ ਚੀਆਜ਼ ਨੂੰ ਭਿਓ ਕੇ, ਚੀਆ ਸੀਡਸ ਨੂੰ, ਉਹਦੇ ਵਿੱਚ ਆਲਮੰਡ ਮਿਲਕ ਪਾ ਕੇ, ਹੈਨਾ, ਵਿੱਚ ਭਾਵੇਂ ਸੌਗੀ ਪਾ ਕੇ, ਥੋੜੀ ਬਦਾਮ ਵਗੈਰਾ ਪਾ ਕੇ ਭਿਉਂ ਦੋ, ਰਾਤੀ ਰੱਖ ਦੋ।
ਹਾਂਜੀ। ਯਾ।
ਸਵੇਰੇ ਉੱਠਦੇ ਉੱਠ ਕੇ ਜੋ ਵੀ ਕਰਕੇ ਆਪਣਾ ਉਹ ਖਾ ਕੇ, ਹੈਨਾ, ਐਂਡ ਗੋ ਟੂ ਵਰਕ।
ਹਾਂਜੀ।
ਘਰੇ ਆਪਣੇ ਕੋਲ ਫ੍ਰਿਜ ਦੇ ਵਿੱਚ ਕੀਨੋਆ ਉਬਾਲ ਕੇ ਰੱਖੋ ਤਾਂ ਕਿ ਘਰੇ ਆ ਕੇ ਜੇ ਥਕਾਵਟ ਹੋ ਹੁੰਦੀ ਹੈ, ਉਹ ਕਰੋ।
ਹਾਂਜੀ।
ਉਹ ਦਾਲ ਬਣਾ ਕੇ ਰੱਖ ਲਓ, ਭਾਵੇਂ ਫਰੂਟ।
ਜਿੱਦਾਂ ਅ, ਅ, ਆਪਣੇ ਕੀ ਕੀਨੂਆ ਨੂੰ ਉਹ ਕਰ ਸਕਦੇ ਹਾਂ, ਪਿਆਜ਼ਾਂ ਦਾ ਤੜਕਾ ਲਾ ਕੇ।
ਬਿਲਕੁਲ, ਐਬਸੋਲੂਟਲੀ।
ਹਨਾ।
ਐਬਸੋਲੂਟਲੀ।
ਓਕੇ ਹੈਗੀ ਆ।
ਐਬਸੋਲੂਟਲੀ। ਜੇ ਚੌਲ ਬਣਦੇ, ਉਹ ਤਾਂ ਬਣ ਜਾਂਦੇ ਆ ਆਰਾਮ ਨਾਲ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤਾਂ ਮੈਨੂੰ ਪਹਿਲਾਂ ਵਧੀਆ ਨੀ ਲੱਗਦੇ ਸੀ, ਪਰ ਸਾਡੇ ਉੱਥੇ ਰੈਸਟੋਰੈਂਟ ਤੇ ਵੀ ਸਾਰਾ ਸਮਾਨ ਹੀ ਇਹੋ ਜਿਹਾ ਹੈ, ਹੋਰ ਮੇਰੇ ਕੋਈ ਆਪਸ਼ਨ ਹੀ ਨਹੀਂ ਰਹੀ ਖਾਣ ਦੀ, ਫਿਰ ਉਹੀ ਖਾਣਾ ਪੈਂਦਾ ਜਾ ਕੇ ਵੀ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ।
ਕਿਉਂਕਿ ਬਟ ਸਵੇਰੇ ਸਵੇਰੇ ਭੁੱਖ ਲੱਗੀ ਹੁੰਦੀ ਆ।
Yeah.
ਇਸ ਕਰਕੇ।
ਯਾ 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 ਨਹੀਂ, ਚੀਆ ਸੀਡ ਪੁਡਿੰਗ ਉਹ ਉਹ ਸ਼ੁਰੂ ਕਰ ਲਾ। ਉਹਦੇ ਨਾਲ ਜਿਹੜੀ ਹੈਗੀ ਹੈ ਨਾ, ਜਿਹੜੀ ਆਹ ਹੈਗੀਆਂ ਕਿਤੇ ਨਾ ਕਿਤੇ ਪ੍ਰੋਬਲਮਸ ਹੁੰਦੀਆਂ ਨੇ ਬਾਡੀ ਨੂੰ, ਇਹ ਵੀ ਬੰਦ ਹੋ ਜਾਣਗੀਆਂ।
ਠੀਕ ਹੈ ਜੀ, ਸਹੀ ਹੈ। ਮੰਨ ਲਓ ਚੀਆ ਸੀਡਸ ਨੂੰ ਰਾਤ ਨੂੰ ਭਿਉਂ ਕੇ ਰੱਖਣਾ ਦੁੱਧ ਦੇ ਵਿੱਚ?
ਰਾਤ ਨੂੰ ਭਿਓ ਦੇਣਾ ਦੁੱਧ ਵਿੱਚ, ਜਿਹੜਾ ਆਪਣਾ ਹੁੰਦਾ ਆ ਆਹ ਭਾਵੇਂ
ਆਲਮੰਡ ਜਾਂ ਓਟਸ ਜਾਂ ਕੋਈ ਵੀ।
ਯਾ ਯਾ
ਓਕੇ।
ਯਾ ਯਾ ਕਿਸੇ ਹੈ।
ਸਵਾਦ ਹੁੰਦੀ ਆ ਉਹ? ਮਿੱਠੀ ਹੁੰਦੀ ਹੈ ਕਿ ਨਹੀਂ?
ਚੀਆ ਫਿੱਕੇ ਹੁੰਦੇ ਆ।
ਹਾਂ।
ਉਹਦੇ ਵਿੱਚ ਅਹ, ਖੰਡ ਪਾ ਲਓ, ਭਾਵੇਂ ਹਨੀ ਪਾ ਲਓ, ਭਾਵੇਂ ਉਹਦੇ ਵਿੱਚ ਪਾ ਲਓ ਆਪਣਾ ਜਿਹੜਾ ਹੁੰਦਾ ਹੈ ਮੇਪਲ ਸਿਰਪ, ਭਾਵੇਂ ਜਿਹੜੀ ਚਿੱਟੀ ਖੰਡ ਨਹੀਂ ਪਾਣੀ, ਜਿਹੜੀ ਆਪਣੀ।
ਨਹੀਂ, ਚਿੱਟੀ ਤਾਂ ਨਹੀਂ, ਮੈਂ ਉਹ ਤਾਂ ਕਦੇ ਹੁਣ ਹੈ ਹੀ ਨਹੀਂ, ਮਤਲਬ ਘਰ 'ਚ ਵੀ ਨਹੀਂ ਹੈਗੀ, ਉੱਥੇ ਵੀ ਨਹੀਂ ਹੈਗੀ। ਦੂਸਰੀ ਹੈ ਆਪਣੇ ਕੇਨ ਸ਼ੂਗਰ।
ਹਾਂ, ਕੇਨ ਸ਼ੂਗਰ ਠੀਕ ਹੈ, ਓਕੇ।
ਹਾਂਜੀ।
ਯਾ।
ਸਹੀ ਹੈ। ਮੈਂ ਵੀ ਲੈ ਕੇ ਆਵਾਂ ਪਲੇਟ ਪਰਾਂਠੇ ਵਾਸਤੇ?
ਲਿਆਓ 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 ਲਿਆਓ, ਐਬਸੋਲੂਟਲੀ ਐਬਸੋਲੂਟਲੀ ਪਿਆਰੇ।
ਠੀਕ ਹੈ ਜੀ। ਠੀਕ ਹੈ, ਉਧਰ ਕਿਰਨ ਜੀ ਹੁਣੇ ਉਡੀਕ ਰਹੇ ਨੇ ਵੀ ਕਦੋਂ ਬਣਨਗੇ ਪਰੌਂਠੇ ਤੇ ਚਲੀਏ ਕੌਲੀ ਪਲੇਟ ਲੈ ਕੇ।
ਆ ਲਓ ਤੁਹਾਡੇ ਸਾਰਿਆਂ ਵੱਲੋਂ ਹੀ ਤੁਹਾਨੂੰ ਬਾਈਟ।
ਠੀਕ ਹੈ ਜੀ। ਓਕੇ ਜੀ।
There you go ਪਿਆਰਿਓ, ਆਹ ਤੁਹਾਡੀ ਬਾਈਟ ਹੈ ਸਾਰਿਆਂ you know.
ਹਾਂ, ਇੱਥੇ ਤਾਂ ਲੜ ਪੈਣਾ ਨਾ ਤੁਸੀਂ ਕੱਲੀ ਕੱਲੀ ਡਿਵਾਈਡ ਕਰਕੇ ਦੋ ਨਾ।
ਕੱਲੀ ਰੋਟੀ ਆਊਗੀ ਨਾ, ਕੱਲੀ ਕੱਲੀ ਬਾਈਟ ਥੋੜੀ ਫਿਰ।
ਓਏ ਹੋਏ ਹੋਏ।
ਹਮ ਹਮ।
ਚਲੋ ਕੋਈ ਨੀ, ਬੜੀ ਟੇਸਟੀ ਹੈ, ਵਾਓ। ਗੁੱਡ ਆ।
ਤੁਹਾਨੂੰ ਸਾਰਿਆਂ ਨੂੰ ਐਟਲੀਸਟ ਇਹ ਪਤਾ ਲੱਗ ਗਿਆ ਕਿ ਕੈਂਪ ਵਗੈਰਾ ਹੋਊਗਾ, ਭੁੱਖੇ ਨਹੀਂ ਹੁੰਦੇ, ਖਾਣ ਨੂੰ ਬਥੇਰਾ ਕੁਛ ਹੈ, ਮਠਾਈਆਂ ਵੀ ਹੈਗੀ ਹੈ,
ਹਾਂਜੀ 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 ਜੀ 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 ਜੀ। ਲਓ ਜੀ ਲਓ।
ਹੈਨਾ।
ਨਾਲ ਫਿਰ ਪੀਣ ਵਾਸਤੇ ਚਾਹ ਬਣਾਓਗੇ ਜਾਂ ਕਿੱਦਾਂ, ਐਂ ਇਕੱਲੇ ਖਾਣੇ?
ਅਹ ਚਾਹ ਆਲਰੇਡੀ ਬਣਾਤੀ ਸੀ ਮੈਂ।
ਓਕੇ, ਠੀਕ ਹੈ ਜੀ।
ਯਾ ਯਾ ਯਾ।
ਸਹੀ ਹੈ।
ਮੈਂ ਤਾਂ ਪਹਿਲਾਂ ਮੈਨੂੰ ਸੀਗਾ, ਮੈਂ ਕਿਹਾ ਆਪਣਾ ਸ਼ੁਰੂ ਕਰਦੇ ਹਾਂ ਲਾਈਵ ਅਰਾਊਂਡ ਢਾਈ ਵਜੇ। ਹਾਂਜੀ ਪੁੱਤ, ਲੰਘਣਾ ਸੀ ਬਾਹਰ?
ਹਾਂਜੀ।
ਓਕੇ, ਜਾਓ ਗੋ, have fun.
ਤੁਹਾਡੀ ਕੈਟ ਕਿੱਧਰ ਗਈ ਅੱਜ?
ਉਹ ਇੱਥੇ ਕਿਤੇ ਘੁੰਮਦੀ ਫਿਰਦੀ ਹੈ, ਪਹਿਲਾਂ ਤਾਂ ਦਰਖਤ ਉੱਪਰ
ਆ ਇੱਕ ਵੀਡੀਓ ਦੇਖੀ ਸੀ ਕੱਲ ਪਰਸੋਂ, ਉੱਥੇ ਚੜ ਰਹੀ ਸੀ ਹਨਾ ਕਰਟਨਸ ਤੇ।
ਉਹਦੇ ਇਹੀ ਕੰਮ ਨੇ।
ਹਮ। ਵਧੀਆ, ਲੁਸ਼ ਲੁਸ਼ ਕਰਦੀ ਰਹਿੰਦੀ ਹੈ ਨਾ, ਵਧੀਆ ਜੀ ਲਾਈ ਰੱਖਦੀ ਹੈ।
ਹੋਰ ਕੀ, ਹੋਰ ਕੀ, ਹੋਰ ਕੀ, ਹੋਰ ਕੀ, ਹੋਰ ਕੀ, ਹੋਰ ਕੀ।
ਸਹੀ ਹੈ, ਸਹੀ ਹੈ। ਚੰਗੀ ਗੱਲ ਹੈ।
ਇਹਨੇ ਹੁਣੇ ਹੁਣੇ ਮੇਰਾ ਬੇਟਾ ਤੇ ਉਹਦੀ ਸਹੇਲੀ।
ਹਾਂਜੀ। ਤੁਸਾਂ ਨੇ ਉੱਥੇ ਲਿਖਿਆ ਹੋਇਆ ਸੀ ਕਿ ਤੁਸੀਂ ਉਹਨਾਂ ਨੂੰ ਕਰੀ ਹੋਈ ਹੈ, ਸਮਰਪਿਤ ਕਰੀ ਹੈ ਬੁੱਕ, ਤੁਹਾਡੇ ਬੇਟਾ ਤੇ ਬੇਟੀ ਹੈ ਨਾ?
ਯਾ ਯਾ।
ਓਕੇ, ਸਹੀ ਹੈ, ਸਹੀ ਹੈ, ਅੱਛੀ ਬਾਤ ਹੈ।
ਜੀ ਜੀ ਮਤਲਬ ਜੀ।
ਬਹੁਤ ਵਧੀਆ। ਅੱਗੇ ਵੀ ਮਤਲਬ ਜਾਰੀ ਹੈ, ਕੁਛ ਨਾ ਕੁਛ ਲਿਖ ਰਹੇ ਹੋ ਜਾਂ ਕਿੱਦਾਂ?
Oh yeah.
ਓਕੇ, ਇਹਦੇ ਪਾਰਟ ਬਣ ਗਏ, ਇਸ ਇਸ ਬੁੱਕ ਦੇ ਪਾਰਟ ਅੱਗੇ ਆਣਗੇ।
ਇਸ ਬੁੱਕ ਦਾ ਅਗਲਾ ਹਿੱਸਾ ਯਾ, ਇਹਦੇ ਵੀ ਹਾਲੇ ਪਾਰਟ ਅੱਗੇ ਆਉਣਗੇ। ਹੋਰ ਬੁੱਕਸ ਹੈਗੀਆਂ ਜਿਹਦੇ ਪਾਰਟ ਚੱਲਦੇ ਪਏ ਆ, ਹਨਾ।
ਓਕੇ, ਇਹ ਬਹੁਤ ਵਧੀਆ ਗੱਲ ਆ।
ਇੱਕ ਯਾ ਇੱਕ ਸਟੋਰੀ ਬੁੱਕ ਹੈਗੀ ਐਕਚੁਅਲੀ, ਉਹ ਲਿਖੀ ਪਈ ਹੈ। ਉਹ ਮੈਂ ਐਕਚੁਅਲੀ ਉਹ ਲਿਖੀ ਸੀ ਮੈਂ ਪੁਰਾਣੇ ਤਰੀਕੇ ਨਾਲ, ਜਿੱਦਾਂ ਪੇਪਰ ਦੇ ਉੱਤੇ ਹੱਥ ਹੱਥ ਨਾਲ ਲਿਖੀ ਸੀ।
ਹਾਂਜੀ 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 ਹਾਂਜੀ।
ਉਹ ਟਾਈਪ ਹੋਣ ਵਾਲੀ ਪਈ ਹੈ ਹਾਲੇ। ਜੇ ਧਰਮ ਨਾਲ ਕੋਈ ਟਾਈਪ ਕਰਨ ਵਾਲਾ ਮਿਲ ਜਾਵੇ ਨਾ, ਉਹ ਟਾਈਪ ਹੋ ਕੇ ਤੇ ਉਹ ਛਪ ਜੂ।
ਹਾਂਜੀ। ਠੀਕ ਠੀਕ ਹੈ ਜੀ।
ਜਾਂ ਉਹ ਪੰਜਾਬੀ ਦੀਆਂ ਸਾਰੀਆਂ ਕਹਾਣੀਆਂ ਨੇ।
ਓਕੇ ਜੀ, ਠੀਕ ਹੈ ਜੀ।
ਯਾ, ਬੜੀਆਂ ਇੰਟਰਸਟਿੰਗ ਇੰਟਰਸਟਿੰਗ ਕਹਾਣੀਆਂ ਨੇ ਉਹਦੇ ਵਿੱਚ ਵੀ।
ਸਹੀ ਹੈ। ਨਹੀਂ, ਵਧੀਆ ਗੱਲ ਹੈ, ਨਹੀਂ ਬਹੁਤ ਵਧੀਆ ਆ।
ਯਾ,
ਬਸ ਕਾਇਮ ਰਹੋ ਏਦਾਂ ਹੀ, ਹਮੇਸ਼ਾ ਹੀ ਚੜ੍ਹਦੀ ਕਲਾ ਚ ਰਹੋ ਤੇ ਅਸੀਂ ਤੁਹਾਨੂੰ ਸੁਣਦੇ ਰਹੀਏ ਤੇ ਤੁਹਾਡੀਆਂ ਕਈਆਂ ਗੱਲਾਂ ਤੇ ਅਮਲ ਕਰਦੇ ਰਹੀਏ।
thank you ਪਿਆਰੇ। ਬਿਲਕੁਲ ਬਿਲਕੁਲ ਬਿਲਕੁਲ, ਆਹ ਸਭ ਤੋਂ ਵਧੀਆ ਗੱਲ ਕਹੀ ਹੈ, ਕਈਆਂ ਗੱਲਾਂ ਤੇ।
ਬਸ ਸਹੀ ਗੱਲ ਹੈ ਨਾ, ਉਹ ਉਹ ਨੀ ਨਾ ਵੀ ਹਾਂ ਵੀ ਮੈਂ ਅੱਜ ਉਹੀ ਕਹੀ ਜਾਵਾਂ ਵੀ ਸੈਲਫ ਲਵ ਗੁਰੂ ਨੇ ਆਹ ਦੱਸਤਾ, ਇਹ ਹੋ ਗਿਆ, ਉਹ ਹੋ ਗਿਆ, ਤੇ ਮੁੜ ਕੇ ਮੈਂ ਆਪ ਕਰਾਂ ਨਾ ਨਾ ਫਾਇਦਾ ਨੀ ਨਾ ਉਹ ਚੀਜ਼ ਦਾ।
ਬਿਲਕੁਲ ਬਿਲਕੁਲ, ਫਾਇਦਾ ਤਾਂ ਤਾਂ ਹੀ ਹੈ ਜਦੋਂ ਆਪਾਂ ਆਪ ਕਰੀਏ ਤੇ ਆਪਾਂ ਜ਼ਿੰਦਗੀ 'ਚ ਫਰਕ ਪਿਆ ਹੈਨਾ, ਫੇਰ ਬਾਕੀਆਂ ਨੂੰ ਪਤਾ ਲੱਗਦਾ ਭਾਈ ਆ ਮੈਨੂੰ ਏਦਾਂ ਵੀ ਜ਼ਿੰਦਗੀ ਪਈ ਹੈ।
ਯਾ ਜੀ ਜੀ ਜੀ। ਬਿਲਕੁਲ, ਦੂਸਰਿਆਂ ਨੂੰ ਤਾਂ ਅਸੀਂ ਤਾਂ ਹੀ ਦੱਸ ਸਕਦੇ ਨਾ ਜੇ ਅਸੀਂ ਆਪ ਖੁਦ ਉਸ ਚੀਜ਼ ਨੂੰ ਥੋੜਾ ਨਾ ਉਹਦੇ ਤੇ ਐਕਸਪੈਰੀਮੈਂਟ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਫਿਲਹਾਲ ਤਾਂ ਸਾਰਾ ਕੁਝ ਵਧੀਆ ਚੱਲ ਰਿਹਾ।
ਇੱਕ ਮੈਂ ਉਹ ਵੀ ਚੱਕ ਹੀ ਲਿਆਵਾਂ ਇੱਥੇ ਦਾ।
ਮੇਰੇ ਖਿਆਲ ਨਾਲ ਟੂ ਮੰਥ ਹੋ ਗਏ,
ਹੈਂ?
ਜ਼ਿਆਦਾ ਹੀ ਹੋ ਗਿਆ ਤੁਹਾਡੇ ਨਾਲ ਜੁੜੇ, ਮਤਲਬ ਦੋ ਤਿੰਨ ਮੰਥ ਤਾਂ ਹੋ ਹੀ ਗਏ ਨੇ। I think so.
ਲੱਗਦਾ ਹੀ ਹੈ ਯਾਰ, ਹੋ ਗਏ ਹੋ ਗਏ।
ਹਾਂ, ਇੰਨਾ ਕੁ ਤਾਂ ਹੋ ਹੀ ਗਏ ਹੋਣੇ।
ਹੈਪੀ ਨਿਊ ਇਅਰ ਪਿਆਰੇ, ਹੈਪੀ ਨਿਊ ਇਅਰ।
ਮੈਮ ਇੱਕ ਤੁਹਾਨੂੰ ਜਾਓ ਜਾਓ, ਕੋਈ ਨੀ।
ਇੱਕ ਮਿੰਟ, ਕੀ ਹੋਇਆ? ਮੈਂ ਚੱਕ ਲਵਾਂ ਬੇਬੀ ਨੂੰ, ਚੱਕ ਲਿਆਵਾਂ।
ਜਾਓ ਜੀ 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 ਓਕੇ।